ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਇਨਸਾਨ ਜਦ ਦਾ ਇਸ ਦੁਨੀਆ ਦੇ ਵਿੱਚ ਆਇਆ ਹੈ, ਉਹ ਅੱਗੇ ਤੋਂ ਅੱਗੇ ਵਧਣ ਡਿਆ ਹੈ, ਹਰ ਚੀਜ਼ ਦੇ ਬਾਰੇ ਜਾਣਨੇ ਦੀ ਕੋਸ਼ਿਸ਼ ਕਰਦਾ ਹੈ, ਪਰ ਕੁਝ ਚੀਜ਼ਾਂ ਜਿਹੜੀਆਂ ਹਜੇ ਵੀ ਇਨਸਾਨ ਉੱਤੇ ਮੁਕੰਮਲ ਤੌਰ ਤੇ ਵਾਜ਼ਿਆ ਨਹੀਂ ਹੈਗੀਆਂ, ਕੁਝ ਸਵਾਲ ਐਸੇ ਹੈ ਜਿਹਦੇ ਉਹਨਾਂ ਨੂੰ ਹਜੇ ਵੀ ਮੁਕੰਮਲ ਤੌਰ ਤੇ ਜਵਾਬ ਨਹੀਂ ਮਿਲ ਸਕੇ। ਉਹ ਕੀ ਹੈ ਕਿ ਇਨਸਾਨ ਮਰਦਾ ਕਿੰਜ ਹੈ, ਮਰਨੇ ਤੋਂ ਬਾਅਦ ਉਹਦੇ ਨਾਲ ਕੀ ਵਾਪਰਦੀ ਹੈ, ਜੰਨਤ ਜਹੰਨਮ ਕੀ ਹੈ। ਇਹ ਸਵਾਲਾਂ ਦੇ ਜਵਾਬ ਜਾਂ ਇਹਨਾਂ ਸਵਾਲਾਂ ਦੇ ਮੁਤੱਲਕ ਜਿਹੜੇ ਹਰ ਇਨਸਾਨ ਦੇ ਜ਼ਿਹਨ 'ਚ ਆਉਂਦੇ ਨੇ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਡਿਟੇਲ ਦੇ ਨਾਲ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ ਹੈ। ਉਮੀਦ ਕਰਨੀ ਹੈ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਨ ਨੇ ਜਦ ਤੋਂ ਹੋਸ਼ ਸੰਭਾਲੀ ਹੈ, ਉਹ ਇਸ ਗੱਲ ਦਾ ਇੱਛੁਕ ਹੈ ਕਿ ਉਹ ਮੌਤ ਦੇ ਭੇਦ ਨੂੰ ਸਮਝ ਸਕੇ। ਉਹ ਜਾਣਨਾ ਚਾਹੁੰਦਾ ਹੈ ਬੰਦਾ ਕਿਉਂ ਮਰਦਾ ਹੈ, ਕਿਵੇਂ ਮਰਦਾ ਹੈ ਤੇ ਮਰ ਕੇ ਉਹ ਕਿੱਥੇ ਜਾਂਦਾ ਹੈ ਤੇ ਉਸ ਦੇ ਨਾਲ ਫਿਰ ਕੀ ਕੀ ਹੁੰਦਾ ਹੈ। ਤੇ ਇਹ ਵੀ ਸੋਚਦਾ ਹੈ ਕਿ ਸੱਚਮੁੱਚ ਹੀ ਕੋਈ ਨਰਕ ਜਾਂ ਸਵਰਗ ਹੈ ਜਾਂ ਐਵੇਂ ਹੀ ਪੁਰਾਣੇ ਗ੍ਰੰਥਾਂ ਵਿੱਚ ਜ਼ਿਕਰ ਆਉਂਦਾ ਹੈ। ਭਾਵੇਂ ਇਸ ਬਾਰੇ ਗੁਰਬਾਣੀ ਵਿੱਚ ਥਾਂ-ਥਾਂ ਹਵਾਲੇ ਮਿਲਦੇ ਹਨ, ਫਿਰ ਵੀ ਮਨੁੱਖ ਦੇ ਮਨ ਅੰਦਰ ਸੰਸਾ ਬਣਿਆ ਹੀ ਰਹਿੰਦਾ ਹੈ। ਤੇ ਇਸੇ ਗੱਲ ਨੂੰ ਪਰਤਾਉਣ ਵਾਸਤੇ ਪੱਛਮੀ ਵਿਦਵਾਨ ਸਰ ਆਰਥਰ ਕੋਨੈਨ ਡੋਇਲ ਨੇ ਮਰਨ ਲੱਗੇ ਇੱਕ ਗੱਲ ਕਹੀ ਕਿ ਜਦ ਮੈਂ ਮਰ ਜਾਵਾਂ ਤਾਂ ਮੇਰੀ ਆਤਮਾ ਨੂੰ ਬੁਲਾਇਆ ਜਾਵੇ ਤੇ ਮੈਂ ਤੁਹਾਨੂੰ ਇਸ ਭੇਦ ਨੂੰ ਵਿਸਥਾਰ ਨਾਲ ਦੱਸਾਂਗਾ। ਤੇ ਜੋ ਜੋ ਵੀ ਉਸਨੇ ਫਿਰ ਦੱਸਿਆ ਸੀ, ਉਹ ਫਿਰ ਉੱਥੇ ਗੁਰਬਾਣੀ ਅਨੁਸਾਰ ਹੀ ਵਾਪਰਿਆ ਸੀ, ਹਾਲਾਂਕਿ ਉਸ ਨੂੰ ਗੁਰਬਾਣੀ ਜਾਂ ਸਿੱਖ ਧਰਮ ਬਾਰੇ ਕੋਈ ਵੀ ਗਿਆਨ ਨਹੀਂ ਸੀ। ਤੇ ਇਸੇ ਤਰ੍ਹਾਂ ਹੀ ਅਮਰੀਕਾ ਦੇ ਇੱਕ ਅਮੀਰ ਵਿਅਕਤੀ ਜੈਸਨੋ ਕਿਡ ਨੇ ਵੀ ਵੀਹ ਲੱਖ ਡਾਲਰ ਇਸ ਕੰਮ ਲਈ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤੇ ਕਿ ਮੇਰੇ ਮਰਨ ਦੇ ਦੋ ਸਾਲ ਬਾਅਦ ਸੰਸਾਰ ਭਰ ਦੇ ਉੱਘੇ ਮੀਡੀਅਮ, ਭਾਵ ਤਾਂਤਰਿਕਾਂ ਨੂੰ ਸੱਦਿਆ ਜਾਵੇ ਅਤੇ ਉਹਨਾਂ ਰਾਹੀਂ ਮੇਰੀ ਆਤਮਾ ਨੂੰ ਬੁਲਾ ਕੇ ਜੋ ਵਤੀਰਾ ਮੇਰੇ ਨਾਲ ਹੋਇਆ ਉਸ ਦਾ ਵਿਸਥਾਰ ਲਿਆ ਜਾਵੇ। ਤੇ ਜੋ ਫਿਰ ਇਹਨਾਂ ਦੱਸਿਆ, ਇਹ ਸਾਰਾ ਵਰਤਾਰਾ ਲਾਈਫ ਬਿਯੋਂਡ ਡੈਥ ਪੁਸਤਕ ਦੇ ਵਿੱਚ ਛਾਪਿਆ ਗਿਆ, ਜੋ ਤਿੰਨ ਵੱਖ-ਵੱਖ ਲੇਖਕਾਂ ਵੱਲੋਂ ਛਾਪੀ ਗਈ ਸੀ। ਤੇ ਤਿੰਨੋਂ ਪੁਸਤਕਾਂ ਹੀ ਪੰਜਾਬ ਯੂਨੀਵਰਸਿਟੀ ਦੀ ਲਾਇਬ੍ਰੇਰੀ ਵਿੱਚ ਪਈਆਂ ਹਨ ਤੇ ਅਨੁਵਾਦਕ ਪੁਸਤਕਾਂ ਵੀ ਪਈਆਂ ਹਨ। ਤੇ ਜੋ ਜੈਸਨੋ ਕਿਡ ਜਾਂ ਡੋਇਲ ਨੇ ਦੱਸਿਆ, ਉਸ ਦਾ ਸਾਰਾ ਨਿਚੋੜ ਇਨ ਬਿਨ ਉਹੀ ਹੈ ਜੋ ਗੁਰਬਾਣੀ ਅੰਦਰ ਗੁਰੂ ਸਾਹਿਬਾਨਾਂ ਨੇ ਅੰਕਿਤ ਕੀਤਾ ਹੈ। ਜਿਵੇਂ ਗੁਰਬਾਣੀ ਵਿੱਚ ਪੰਕਤੀ ਹੈ, ਅਮਲ ਸਿਰਾਨੋ ਲੇਖਾ ਦੇਨਾ, ਆਏ ਕਠਨ ਦੂਤ ਜਮ ਲੇਨਾ। ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਤੇ ਸਰ ਆਥਰ ਇਸ ਦਾ ਵਿਸਥਾਰ ਦੱਸਦਾ ਹੈ। ਗੁਰਬਾਣੀ ਵਿੱਚ ਕੇਵਲ ਇਸ਼ਾਰਾ ਮਾਤਰ ਗੱਲ ਦੱਸੀ ਗਈ ਹੈ, ਪਰ ਉਸਨੇ ਪੂਰਾ ਵਿਸਥਾਰ ਦੱਸਿਆ ਹੈ। ਉਹ ਦੱਸਦਾ ਹੈ, ਧਰਮਰਾਜ ਦੀ ਕਚਹਿਰੀ ਦੇ ਬਾਹਰ ਸਾਰੇ ਜਮਦੂਤ ਸਪਿਰਿਟ ਹਰ ਰੋਜ਼ ਸਵੇਰੇ ਇਕੱਠੇ ਹੋ ਜਾਂਦੇ ਹਨ। ਧਰਮਰਾਜ ਉਹਨਾਂ ਨੂੰ ਇੱਕ ਲਿਸਟ ਪੜ੍ਹ ਕੇ ਸੁਣਾਉਂਦਾ ਹੈ, ਜਿਸ ਵਿੱਚ ਉਹ ਬੰਦਿਆਂ ਦੇ ਨਾਮ ਹੁੰਦੇ ਹਨ ਜਿਨ੍ਹਾਂ ਦੀਆਂ ਜਿੰਦਾਂ, ਸਾਊਲਸ, ਉਹਨਾਂ ਦੇ ਮਿੱਥੇ ਹੋਏ ਸਮੇਂ ਤੇ ਕੱਢਣੀਆਂ ਹੁੰਦੀਆਂ ਹਨ। ਤੇ ਮਗਰੋਂ ਧਰਮਰਾਜ ਪੁੱਛਦਾ ਹੈ ਕਿ ਕੋਈ ਆਪਣੇ ਆਪ ਨੂੰ ਇਸ ਕੰਮ ਲਈ ਵਲੰਟੀਅਰ ਕਰਦਾ ਹੈ? ਤੇ ਸਰ ਆਥਰ ਨੇ ਦੱਸਿਆ, ਮੈਂ ਇਸ ਮੀਟਿੰਗ ਵਿੱਚ ਕਈ ਵਾਰ ਹਾਜ਼ਰੀ ਭਰੀ ਤੇ ਮੈਂ ਇਹ ਦੇਖਿਆ ਕਿ ਕਦੇ ਵੀ ਕਿਸੇ ਵੀ ਜਮਦੂਤ ਨੇ ਆਪਣੇ ਆਪ ਨੂੰ ਇਸ ਕੰਮ ਲਈ ਪੇਸ਼ ਨਹੀਂ ਕੀਤਾ, ਕਿਉਂਕਿ ਇਹ ਕੰਮ ਬੜਾ ਹੀ ਬੇਕਿਰਕੀ ਦਾ ਹੁੰਦਾ ਹੈ। ਜਮਦੂਤ ਦਾ ਵੀ ਇਸ ਤੇ ਦਿਲ ਦੁਖਦਾ ਹੈ। ਤੇ ਉਸ ਦੱਸਿਆ ਕਿ ਅਖੀਰ ਤੇ ਜਦ ਕੋਈ ਜਮਦੂਤ ਵੀ ਅੱਗੇ ਨਹੀਂ ਆਉਂਦਾ ਤਾਂ ਧਰਮਰਾਜ ਫਿਰ ਨਾਂ ਲੈ ਲੈ ਕੇ ਜਮਦੂਤਾਂ ਨੂੰ ਆਪਣੇ ਕੋਲ ਸੱਦਦਾ ਹੈ ਤੇ ਮਰਨ ਵਾਲਿਆਂ ਦੇ ਪਰਚੇ ਉਹਨਾਂ ਹੱਥ ਫੜਾ ਦਿੰਦਾ ਹੈ। ਜਮ ਮਿੰਟਾਂ ਸਕਿੰਟਾਂ ਵਿੱਚ ਉੱਥੇ ਮਰਨ ਵਾਲਿਆਂ ਪਾਸ ਪਹੁੰਚ ਜਾਂਦੇ ਹਨ ਤੇ ਉਸ ਜਿੰਦ ਰੂਹ ਨੂੰ ਉਹ ਸੰਮਣ, ਉਹ ਪਰਚਾ ਦਿਖਾ ਕੇ ਉੱਥੋਂ ਲੈ ਜਾਣ ਦਾ ਵਕਤ ਦੱਸ ਦਿੰਦੇ ਨੇ। ਭਲੀਆਂ ਜਿੰਦਾਂ ਨੂੰ ਤਾਂ ਇਹ ਪਤਾ ਹੁੰਦਾ ਹੈ, ਜਿਵੇਂ ਗੁਰਬਾਣੀ ਕਹਿੰਦੀ ਹੈ, ਧੁਰ ਲਿਖਿਆ ਪਰਵਾਣਾ ਫਿਰੈ ਨਾਹੀ। ਪਰ ਜੋ ਨਾਸਤਿਕ ਮਨਮੁਖ ਹੁੰਦੇ ਹਨ, ਉਹ ਜਾਣ ਤੋਂ ਇਨਕਾਰੀ ਹੋ ਜਾਂਦੇ ਹਨ ਤੇ ਉਸ ਸਮੇਂ ਫਿਰ ਜਿੰਦ ਤੇ ਜਮਾਂ ਦਾ ਘੋਲ ਹੁੰਦਾ ਹੈ। ਫਿਰ ਜਿਵੇਂ ਗੁਰਬਾਣੀ ਵਿੱਚ ਜ਼ਿਕਰ ਆਉਂਦਾ ਹੈ, ਹੱਥ ਮਰੋੜੇ ਤਨ ਕਪੈ ਸਿਆਹੋ ਹੋਆ ਸੇਤ, ਇਹ ਵਾਲੀ ਗੱਲ ਫਿਰ ਉੱਥੇ ਵਾਪਰਦੀ ਹੈ। ਭਾਵ ਇਹ ਕਿ ਕਈ ਮਰਨ ਵੇਲੇ ਬਹੁਤ ਹੱਥ ਪੈਰ ਮਾਰਦੇ ਹਨ, ਉਹ ਅਸਲ ਵਿੱਚ ਜਿੰਦ ਦੀ ਤੇ ਜਮਦੂਤ ਦੀ ਲੜਾਈ ਹੋ ਰਹੀ ਹੁੰਦੀ ਹੈ। ਅਖੀਰ ਨੂੰ ਜਿੰਦ ਨੂੰ ਉਸ ਅੱਗੇ ਹਾਰਨਾ ਹੀ ਪੈਂਦਾ ਹੈ। ਜਿਵੇਂ ਇੱਕ ਰਤੀ ਬਿਲਮ ਨਾ ਦੇਵਨੀ ਵਣਜਾਰਿਆ ਮਿੱਤਰਾ ਉਨੀ ਤਕੜੇ ਪਾਏ ਹਾਥ। ਤੇ ਉਸ ਵਿਅਕਤੀ ਨੇ ਦੱਸਿਆ, ਜਦ ਰੂਹ ਸਰੀਰ ਤੋਂ ਬਾਹਰ ਆ ਜਾਂਦੀ ਹੈ ਤਾਂ ਉਸ ਦਾ ਰੰਗ ਕਾਲੇ ਤੋਂ ਚਿੱਟਾ ਸਫੇਦ ਹੋ ਜਾਂਦਾ ਹੈ। ਜਮਦੂਤ ਜਦ ਉਸ ਜਿੰਦ ਨੂੰ ਕੱਢਦਾ ਹੈ ਤਾਂ ਚਾਰੇ ਪਾਸੇ ਚੀਕ ਚਿਹਾੜਾ ਪੈ ਜਾਂਦਾ ਹੈ ਤੇ ਉਸ ਸਮੇਂ ਜਮ ਫਿਰ ਧਰਮਰਾਜ ਨੂੰ ਸੂਚਿਤ ਕਰਦਾ ਹੈ ਕਿ ਮੈਂ ਆਪਣਾ ਕੰਮ ਕਰ ਲਿਆ ਹੈ। ਤੇ ਸਰ ਆਥਰ ਨੇ ਦੱਸਿਆ ਕਿ ਕਈ ਵਾਰੀ ਤਾਂ ਜਮ ਗਲਤ ਬੰਦੇ ਦੀ ਰੂਹ ਵੀ ਕੱਢ ਲਿਆਉਂਦੇ ਹਨ, ਜਿਸ ਤੇ ਧਰਮਰਾਜ ਉਸ ਨੂੰ ਖਬਰਦਾਰ ਕਰਦਾ ਹੈ ਕਿ ਤੂੰ ਗਲਤ ਬੰਦੇ ਦੀ ਰੂਹ ਕੱਢ ਲਈ ਹੈ। ਉਸ ਰੂਹ ਨੂੰ ਵਾਪਸ ਉਸੇ ਸਰੀਰ ਵਿੱਚ ਭੇਜ ਦਿੱਤਾ ਜਾਂਦਾ ਹੈ। ਤੇ ਇਹ ਤੱਕ ਕੇ ਲੋਕ ਹੈਰਾਨ ਰਹਿ ਜਾਂਦੇ ਹਨ। ਤੇ ਇਹ ਵੀ ਦੱਸਿਆ, ਜਮਦੂਤ ਦੇਹ ਦੇ ਸਾੜਨ ਵੇਲੇ ਵੀ ਨਾਲ ਰਹਿੰਦਾ ਹੈ। ਜਿੰਦ ਨੂੰ ਕਹਿੰਦਾ ਹੈ, ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਜਿਸ ਦੇਹ ਨੂੰ ਤੂੰ ਬੱਕਰੇ ਖਾ ਖਾ ਪਾਲਦਾ ਰਿਹਾ ਹੈ, ਉਹ ਅੱਜ ਸਾੜਨ ਲੱਗੇ ਨੇ। ਅਖੀਰ ਤੇ ਜਮਦੂਤ ਜਿੰਦ ਨੂੰ ਲੈ ਕੇ ਉਸ ਮਾਰਗ ਤੇ ਤੁਰਦੇ ਹਨ ਜਿਸ ਬਾਰੇ ਗੁਰਬਾਣੀ ਦੱਸਦੀ ਹੈ, ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ।
ਉਹ ਰਾਹ ਤੇ ਜਮ ਲੈ ਤੁਰਦੇ ਹਨ ਜੋ ਬਹੁਤ ਵੱਡਾ ਪੈਂਡਾ ਹੁੰਦਾ ਹੈ, ਉਸ ਨੂੰ ਗਿਣਿਆ ਜਾਂ ਮਿਣਿਆ ਨਹੀਂ ਜਾ ਸਕਦਾ ਤੇ ਜੋ ਮਰਨ ਪਿੱਛੋਂ ਦਸਵੇਂ ਦਿਨ ਤੱਕ ਮੁਕਾਉਣਾ ਹੁੰਦਾ ਹੈ। ਇਸ ਕਰਕੇ ਬੰਦਾ ਥੱਕ ਟੁੱਟ ਜਾਂਦਾ ਹੈ, ਗਰਮੀ ਦੇ ਨਾਲ ਸਰੀਰ ਚੂਰ ਹੋ ਕੇ ਰਹਿ ਜਾਂਦਾ ਹੈ। ਪਿਆਸ ਨਾਲ ਤੜਫਦਾ ਹੋਇਆ ਵਿਅਕਤੀ ਜਦ ਪਾਣੀ ਮੰਗਦਾ ਹੈ ਤਾਂ ਜਮ ਪੁੱਛਦਾ ਹੈ ਕਿ ਕੋਈ ਨੇਕੀ ਦਾ ਕੰਮ ਕੀਤਾ ਹੈ? ਜੇ ਕੋਈ ਪਰਉਪਕਾਰ ਦਾ ਕੰਮ ਕੀਤਾ ਹੋਵੇ ਤਾਂ ਪਾਣੀ ਦਾ ਕੇਵਲ ਇੱਕ ਘੁੱਟ ਮਿਲਦਾ ਹੈ। ਉਸ ਇੱਕ ਪਰਉਪਕਾਰ ਦੇ ਕੰਮ ਬਦਲੇ ਇਸ ਤਰ੍ਹਾਂ ਦਾ ਔਖਾ ਉਹ ਪੈਂਡਾ ਹੁੰਦਾ ਹੈ। ਤੇ ਉਸਨੇ ਇਹ ਵੀ ਦੱਸਿਆ, ਕੁਝ ਪੈਂਡਾ ਚੱਲ ਕੇ ਜਮਦੂਤ ਜਿੰਦ ਨੂੰ ਪੁੱਛਦਾ ਹੈ ਕਿ ਜੇ ਤੇਰੀ ਸਲਾਹ ਹੋਵੇ ਤਾਂ ਮੈਂ ਤੈਨੂੰ ਇੱਕ ਵਾਰੀ ਤੇਰੇ ਪਰਿਵਾਰ ਦਾ ਮਿਲਾਪ ਕਰਵਾ ਦੇਵਾਂ। ਤੇ ਮੋਹ ਮਮਤਾ ਦਾ ਮਾਰਿਆ ਹੋਇਆ ਬੰਦਾ ਜਮ ਦੇ ਇਸ ਝਾਂਸੇ ਦੇ ਵਿੱਚ ਫਸ ਜਾਂਦਾ ਹੈ। ਉਸਨੇ ਦੱਸਿਆ, ਪਰ ਇੱਥੇ ਮੇਰੀ ਇਹ ਚੇਤਾਵਨੀ ਹੈ, ਜਿੰਦ ਨੂੰ ਉਸ ਨੂੰ ਮੂੰਹ ਤੋੜ ਕੇ ਜਵਾਬ ਦੇਣਾ ਚਾਹੀਦਾ ਹੈ, ਜਿਨ੍ਹਾਂ ਨੂੰ ਹੁਣ ਛੱਡ ਦਿੱਤਾ ਹੈ ਉਹਨਾਂ ਦਾ ਹੁਣ ਕੀ ਕਰਨਾ ਹੈ। ਤੇ ਉੱਧਰ ਜਦ ਜਿੰਦ ਪਰਿਵਾਰ ਪਾਸ ਪਹੁੰਚਦੀ ਹੈ, ਉਸ ਨੂੰ ਵੇਖਦੀ ਹੈ, ਤੱਕਦੀ ਹੈ ਤੇ ਜਮ ਸਭ ਨੂੰ ਮਿਲਾ ਵਿਖਾ ਕੇ ਬੜੇ ਰੋਹਬ ਦੇ ਨਾਲ ਕਹਿੰਦਾ ਹੈ, ਅਸੀਂ ਅੱਧੇ ਰਸਤੇ ਤੋਂ ਵਾਪਸ ਆਏ ਹਾਂ, ਜੋ ਰਸਤਾ ਅਸੀਂ ਹੌਲੀ ਹੌਲੀ ਤੈਅ ਕਰਨਾ ਸੀ ਉਹ ਸਾਨੂੰ ਹੁਣ ਤਿੰਨ ਗੁਣਾ ਜ਼ਿਆਦਾ ਰਫ਼ਤਾਰ ਦੇ ਨਾਲ ਤੈਅ ਕਰਨਾ ਪਵੇਗਾ। ਤੇ ਫਿਰ ਜਿੰਦ ਪਛਤਾਉਂਦੀ ਹੈ ਤੇ ਹੁਣ ਜਦ ਚੌਗੁਣੀ ਰਫ਼ਤਾਰ ਦੇ ਨਾਲ ਰਸਤਾ ਤੈਅ ਕਰਨਾ ਪੈਂਦਾ ਹੈ, ਜਿੰਦ ਥੱਕ ਟੁੱਟ ਕੇ ਹੱਫ ਕੇ ਡਿੱਗ ਜਾਂਦੀ ਹੈ ਤੇ ਜਮ ਡਿੱਗੀ ਹੋਈ ਜਿੰਦ ਦੀ ਪਰਵਾਹ ਨਹੀਂ ਕਰਦਾ ਤੇ ਉਸ ਨੂੰ ਘਸੀਟਣਾ ਸ਼ੁਰੂ ਕਰ ਦਿੰਦਾ ਹੈ। ਰਸਤੇ ਵਿੱਚ ਕੋਈ ਰੁਕਣ ਜਾਂ ਆਰਾਮ ਕਰਨ ਨੂੰ ਸਮਾਂ ਨਹੀਂ ਦਿੰਦਾ। ਪਿਆਸੀ ਭੁੱਖੀ ਤਿਹਾਈ ਜਿੰਦ ਦੀ ਕੋਈ ਪੇਸ਼ ਨਹੀਂ ਜਾਂਦੀ ਤੇ ਉਸ ਦੇ ਰੋਣ ਜਾਂ ਪਿੱਟਣ ਦਾ ਜਮ ਤੇ ਬਿਲਕੁਲ ਵੀ ਅਸਰ ਨਹੀਂ ਹੁੰਦਾ। ਤੇ ਸਰ ਆਰਥਰ ਦੀ ਆਤਮਾ ਨੇ ਦੱਸਿਆ, ਅਖੀਰ ਦਸਵੇਂ ਦਿਨ ਰੂਹ ਪਹੁੰਚ ਜਾਂਦੀ ਹੈ ਤੇ ਅੱਗੇ ਜਾਂਦਿਆਂ ਇੱਕ ਲਿਸਟ ਲੱਗੀ ਹੁੰਦੀ ਹੈ ਜਿਸ ਦੇ ਵਿੱਚ ਉਹਨਾਂ ਸਾਰਿਆਂ ਦੇ ਨਾਮ ਸ਼ਾਮਲ ਹੁੰਦੇ ਹਨ ਜਿਨ੍ਹਾਂ ਨੇ ਉਸ ਦਿਨ ਉੱਥੇ ਪਹੁੰਚਣਾ ਹੁੰਦਾ ਹੈ, ਜਿਸ ਨੂੰ ਪੜ੍ਹ ਕੇ ਹੋਰ ਦੂਜੀਆਂ ਰੂਹਾਂ ਜੇ ਉਹਨਾਂ ਨਾਮਾਂ ਵਿੱਚੋਂ ਕਿਸੇ ਨੂੰ ਜਾਣਦੀਆਂ ਹੋਣ ਤਾਂ ਉਹ ਉਡੀਕ ਕਰਦੀਆਂ ਹਨ ਤੇ ਇੱਕ ਦੂਜੇ ਨੂੰ ਮਿਲਣ ਤੇ ਖੁਸ਼ ਹੁੰਦੀਆਂ ਹਨ। ਤੇ ਉਸਨੇ ਦੱਸਿਆ ਕਿ ਇਹ ਉਹੀ ਰੂਹਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਮਰੇ ਹੋਏ ਸਤਾਰਾਂ ਦਿਨ ਨਾ ਹੋਏ ਹੋਣ, ਕਿਉਂਕਿ ਦੱਸਣ ਅਨੁਸਾਰ ਸਤਾਰ੍ਹਵੇਂ ਦਿਨ ਫੈਸਲਾ ਹੁੰਦਾ ਹੈ ਤੇ ਗਿਆਰ੍ਹਵੇਂ ਤੇ ਬਾਰ੍ਹਵੇਂ ਦਿਨ ਜਿਵੇਂ ਅੱਜ ਕੱਲ੍ਹ ਕੁਆਰੰਟਾਈਨ ਕਰਦੇ ਨੇ, ਉਸੇ ਤਰ੍ਹਾਂ ਉੱਥੇ ਵੀ ਦੋ ਦਿਨਾਂ ਵਾਸਤੇ ਕੁਆਰੰਟਾਈਨ ਕੀਤਾ ਜਾਂਦਾ ਹੈ ਤੇ ਤੇਰ੍ਹਵੇਂ ਦਿਨ ਹਰ ਰੂਹ ਦੀ ਧਰਮਰਾਜੇ ਪਾਸ ਪੇਸ਼ੀ ਹੁੰਦੀ ਹੈ। ਉਸ ਪੁਸਤਕ ਵਿੱਚ ਧਰਮਰਾਜੇ ਦੀ ਕਚਹਿਰੀ ਦਾ ਪੂਰਾ ਹਾਲ ਦੱਸਿਆ ਗਿਆ ਹੈ ਤੇ ਉੱਥੇ ਚਿੱਤਰ ਤੇ ਗੁਪਤ ਦੋਵੇਂ ਧਰਮਰਾਜ ਦੇ ਪਾਸ ਬੈਠੇ ਹੁੰਦੇ ਹਨ, ਜਿਵੇਂ ਗੁਰਬਾਣੀ ਦਾ ਵੀ ਫਰਮਾਨ ਹੈ, ਗਾਵਹਿ ਚਿੱਤ ਗੁਪਤ ਲਿਖ ਜਾਣਹਿ, ਲਿਖ ਲਿਖ ਧਰਮ ਵਿਚਾਰੇ। ਤੇ ਫਿਰ ਧਰਮ ਦਾ ਲੇਖਾ ਸੁਲਝਾਉਂਦਾ ਹੈ ਤੇ ਫੈਸਲਾ ਕਰ ਦਿੰਦਾ ਹੈ। ਤੇ ਕਈ ਮੂਰਖ ਲੋਕ ਉੱਥੇ ਵੀ ਝੂਠ ਬੋਲਦੇ ਹਨ ਕਿ ਮੈਂ ਤਾਂ ਇਹ ਕੰਮ ਕੀਤਾ ਹੀ ਨਹੀਂ। ਫਿਰ ਧਰਮ ਰਾਏ ਇਸ ਗੱਲ ਦੀ ਪੁਸ਼ਟੀ ਲਈ ਜਮ ਨੂੰ ਫਿਰ ਤੋਂ ਮਾਤ ਲੋਕ ਵਿੱਚ ਭੇਜਦਾ ਹੈ ਤੇ ਉਹ ਉਸ ਗੱਲ ਦੀ ਪੜਤਾਲ ਉਸ ਜਗ੍ਹਾ, ਉਸ ਥਾਂ ਤੇ ਕਰਦਾ ਹੈ ਤੇ ਝੂਠ ਸਾਬਤ ਹੋਣ ਤੇ ਹੋਰ ਵੀ ਦੁੱਗਣੀ ਤੇ ਚੌਗਣੀ ਸਜ਼ਾ ਮਿਲਦੀ ਹੈ। ਜਿਵੇਂ ਗੁਰਬਾਣੀ ਵਿੱਚ ਫਰਮਾਨ ਹੈ, ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਤੇ ਕਰਮਾਂ ਅਨੁਸਾਰ ਨਰਕ ਤੇ ਸਵਰਗਾਂ ਵਿੱਚ ਪਾਇਆ ਜਾਂਦਾ ਹੈ। ਦੱਸਣ ਅਨੁਸਾਰ ਜਿਸ ਨੇ ਪਾਪ ਘੱਟ ਕੀਤੇ ਹੋਣ, ਉਸ ਨੂੰ ਫਿਰ ਤੋਂ ਹੀ ਮਨੁੱਖਾ ਦੇਹੀ ਵਿੱਚ ਭੇਜ ਦਿੱਤਾ ਜਾਂਦਾ ਹੈ। ਤੇ ਇੱਥੇ ਇਹ ਵੀ ਦੱਸ ਦਿੱਤਾ ਜਾਵੇ, ਜੋ ਗੁਰਬਾਣੀ ਕਹਿੰਦੀ ਹੈ, ਜੋ ਗੁਰਮੁਖ ਪਿਆਰੇ ਰੱਬ ਦੇ ਪਿਆਰੇ ਹੁੰਦੇ ਨੇ, ਉਹਨਾਂ ਦਾ ਪੈਂਡਾ ਵੱਖਰਾ ਹੁੰਦਾ ਹੈ, ਉਹਨਾਂ ਤੇ ਇਹ ਨਿਯਮ ਲਾਗੂ ਨਹੀਂ ਹੁੰਦੇ। ਤੇ ਮਹਾਂਪੁਰਖਾਂ ਦੇ ਬਚਨਾਂ ਅਨੁਸਾਰ ਗੁਰਮੁਖ ਪਿਆਰਿਆਂ ਨੂੰ ਹਮੇਸ਼ਾ ਹੀ ਸ਼ਹੀਦੀ ਫੌਜਾਂ ਸ਼ਹੀਦ ਸਿੰਘ ਲੈਣ ਵਾਸਤੇ ਆਉਂਦੇ ਨੇ ਤੇ ਉਹਨਾਂ ਨੂੰ ਨਾ ਹੀ ਜੂਨੀਆਂ ਦੇ ਵਿੱਚ ਭਵਾਇਆ ਜਾਂਦਾ ਹੈ ਤੇ ਨਾ ਹੀ ਉਹਨਾਂ ਦਾ ਲੇਖਾ ਮੰਗਿਆ ਜਾਂਦਾ ਹੈ। ਉਹ ਅਕਾਲ ਪੁਰਖ ਜੀ ਦੀ ਗੋਦ ਦੇ ਵਿੱਚ ਜਾ ਬਿਰਾਜਦੇ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗੇ ਕੰਮਾਂ ਦਾ ਚੰਗਾ ਨਤੀਜਾ ਤੇ ਮਾੜੇ ਕੰਮਾਂ ਦਾ ਮਾੜਾ ਨਤੀਜਾ, ਇਹ ਗੱਲ ਤੇ ਹਰ ਬੰਦੇ ਨੂੰ ਪਤਾ ਹੈ ਔਰ ਆਪਣੀ ਜ਼ਿੰਦਗੀ 'ਚ ਉਹ ਕਿਤੇ ਨਾ ਕਿਤੇ ਇਸ ਗੱਲ ਨੂੰ ਅਜ਼ਮਾਉਂਦਾ ਵੀ ਹੈ, ਉਹਦੇ ਸਾਹਮਣੇ ਆ ਵੀ ਜਾਂਦੀ ਹੈ ਕਿ ਉਹਨੇ ਅਗਰ ਕਿਤੇ ਕਿਸੇ ਦੇ ਨਾਲ ਕੋਈ ਚੰਗਾ ਕੰਮ ਕੀਤਾ ਹੁੰਦਾ ਹੈ, ਕੋਈ ਕਿਸੇ ਦੇ ਨਾਲ ਭਲਾਈ ਕੀਤੀ ਹੁੰਦੀ ਹੈ, ਤੇ ਉਹਨੂੰ ਉਹਦਾ ਸਿਲਾ ਕਿਤੇ ਨਾ ਕਿਤੇ ਉਸ ਦੁਨੀਆ 'ਚ ਵੀ ਮਿਲ ਜਾਂਦਾ ਹੈ, ਭਾਵੇਂ ਉਹ ਕਿਸੇ ਵੀ ਸ਼ਕਲ ਦੇ ਵਿੱਚ ਹੋਵੇ। ਦੇਖੋ ਵੀਰੋ, ਇੱਕ ਸਾਦਾ ਜਿਹੀ ਮਿਸਾਲ ਹੈ, ਅਸੀਂ ਜੇ ਕਣਕ ਬੀਜਾਂਗੇ ਤਾਂ ਕਣਕ ਹੀ ਉੱਗਣੀ ਹੈ, ਉੱਥੇ ਮਕਈ ਤਾਂ ਨਹੀਂ ਉੱਗ ਪੈਣੀ ਹੈ, ਚਣੇ ਤਾਂ ਨਹੀਂ ਉੱਗ ਪੈਣੇ। ਕਣਕ ਬੀਜਾਂਗੇ ਤਾਂ ਕਣਕ ਹੀ ਉੱਗੇਗੀ, ਚਣੇ ਬੀਜਾਂਗੇ ਤਾਂ ਚਣੇ ਹੀ ਉੱਗਣਗੇ। ਇਸੇ ਤਰ੍ਹਾਂ ਮਰਨੇ ਤੋਂ ਬਾਅਦ ਦੇ ਵੀ ਜਿਹੜੇ ਅਮਲ ਹੈ ਨਾ, ਉਹ ਜਿਹੜਾ ਹਿਸਾਬ ਕਿਤਾਬ ਹੈ ਉਹ ਅਮਲਾਂ ਦੇ ਸਿਰ 'ਤੇ ਹੋਣਾ ਹੈ। ਚੰਗੇ ਅਮਲ ਕੀਤੇ ਹੋਣਗੇ ਤੇ ਉੱਥੇ ਚੰਗਾ ਹਿਸਾਬ ਹੋ ਜਾਏਗਾ ਤੇ ਉਹਦਾ ਸਿਲਾ ਚੰਗਾ ਮਿਲ ਜਾਏਗਾ, ਤੇ ਜੇ ਮਾੜੇ ਕੰਮ ਕੀਤੇ ਹੋਣਗੇ ਤੇ ਫਿਰ ਉਹਦਾ ਸਾਨੂੰ ਜਿਹੜਾ ਸਿਲਾ ਹੈ ਉਹ ਵੀ ਚੰਗਾ ਨਹੀਂ ਨਿਕਲੇਗਾ, ਉਹ ਸਾਨੂੰ ਉਹਦੇ ਬਦਲੇ ਸਜ਼ਾ ਹੀ ਮਿਲੇਗੀ। ਇਸ ਦੁਨੀਆ ਦੇ ਉੱਤੇ, ਇਹ ਦੁਨੀਆ ਜਿਹੜੀ ਹੈ ਇਮਤਿਹਾਨ ਦੀ ਇੱਕ ਜਗ੍ਹਾ ਹੈ, ਇੱਥੇ ਅਜ਼ਮਾਇਸ਼ ਵਾਸਤੇ ਘਲਾਇਆ ਗਿਆ ਹੈ, ਇਮਤਿਹਾਨ ਵਾਸਤੇ ਘਲਾਇਆ ਗਿਆ ਹੈ। ਤੇ ਜਿਹੜਾ ਇਹਦੇ ਵਿੱਚ ਪਾਸ ਹੋ ਜਾਂਦਾ ਹੈ ਨਾ, ਉਹਦਾ ਪਤਾ ਉਹਨੂੰ ਅਗਲੇ ਜਹਾਨ ਜਾ ਕੇ ਲੱਗਦਾ ਹੈ ਕਿ ਉਹ ਪਾਸ ਹੋਇਆ ਹੈ ਕਿ ਨਹੀਂ ਹੋਇਆ, ਉਹਨੇ ਜਿਹੜੇ ਅਮਲ ਕੀਤੇ ਸੀ ਉਹ ਕਿਸ ਹੱਦ ਤੱਕ ਉਹਦੇ ਚੰਗੇ ਸੀਗੇ ਜਾਂ ਕਿਸ ਹੱਦ ਤੱਕ ਉਹਦੇ ਅਮਲਾਂ ਦੇ ਜ਼ਰੀਏ ਉਹਨੂੰ ਜਿਹੜੀ ਹੈ ਜਜ਼ਾ ਸਜ਼ਾ ਮਿਲਣੀ ਹੈ, ਉਹਨੂੰ ਅਗਲੇ ਜਹਾਨ ਜਾ ਕੇ ਪਤਾ ਲੱਗਦਾ ਹੈ। ਪਰ ਇਹ ਚੀਜ਼ ਸਭ 'ਤੇ ਵਾਜ਼ਿਹ ਹੈ ਕਿ ਅਗਲਾ ਜਹਾਨ ਸ਼ੁਰੂ ਹੋਣਾ ਹੈ, ਇਹ ਜ਼ਿੰਦਗੀ ਇੱਥੇ ਹੀ ਖਤਮ ਨਹੀਂ ਹੋ ਜਾਣੀ, ਫਿਰ ਦੁਬਾਰਾ ਬੰਦੇ ਦਾ ਹਿਸਾਬ ਕਿਤਾਬ ਹੋਣਾ ਹੈ ਤੇ ਫਿਰ ਉਹਨੇ ਆਪਣੇ ਅਮਲਾਂ ਦੇ ਸਿਰ 'ਤੇ ਜੰਨਤ ਜਹੰਨਮ 'ਚ ਜਾਣਾ ਹੈ। ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਕਿ ਗੁਰਬਾਣੀ ਦੇ ਵਿੱਚ ਵੀ ਇਹ ਦੱਸਿਆ ਗਿਆ ਹੈ ਕਿ ਜਿਹਨੇ ਇੱਥੇ ਚੰਗੇ ਅਮਲ ਕੀਤੇ, ਚੰਗੇ ਕਰਮ ਕੀਤੇ, ਉਹਦਾ ਅੱਗੇ ਵੀ ਚੰਗਾ ਹੀ ਹੋਏਗਾ। ਉਹਦੇ ਨਾਲ ਅੱਗੇ ਵੀ ਇਸੇ ਤਰ੍ਹਾਂ ਹੀ ਦੁਨੀਆ ਦੇ ਵਿੱਚ ਜਿੱਦਾਂ ਚੰਗੇ ਨੂੰ ਚੰਗਾ, ਚੰਗੇ ਦਾ ਚੰਗਾ ਸਿਲਾ ਮਿਲਦਾ ਹੈ ਤੇ ਆਖਰ 'ਚ ਵੀ ਚੰਗੇ ਦਾ ਚੰਗਾ ਸਿਲਾ ਹੀ ਮਿਲੇਗਾ। ਵੀਰੋ, ਤੁਹਾਡਾ ਵੀਡੀਓ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।